Canada, ਪਨਾਮਾ ਤੇ ਗ੍ਰੀਨਲੈਂਡ ਤੇ ਅਮਰੀਕਾ ਦਾ ਕਬਜ਼ਾ ਹੋਣ ਦੀਆਂ ਖਬਰਾਂ ਆ ਰਹੀਆਂ ਨੇ।
ਪੂਰੀ ਦੁਨੀਆ ਦੇ ਆਪਾਂ ਕਹਿੰਦੇ ਆ ਕਿ ਕੰਨ ਖੜੇ ਹੋ ਜਾਂਦੇ ਨੇ ਤੇ ਉਹ ਹੋ ਗਏ ਨੇ। Trump ਨੇ ਤਾਂ ਇਹ ਕਹਿ ਦਿੱਤਾ ਵੀ Canada ਨੂੰ ਅਮਰੀਕਾ ਦੇ ਵਿੱਚ ਸ਼ਾਮਲ ਹੋ ਜਾਣਾ ਚਾਹੀਦਾ, ਮਤਲਬ Canada ਦਾ ਕੋਈ ਨਾਮੋ ਨਿਸ਼ਾਨ ਨਾ ਰਹੇ, Canada ਅਮਰੀਕਾ ਬਣ ਜੇ, ਅਮਰੀਕਾ ਚ ਆ ਜੇ। ਇੱਕ ਐਸਾ ਮੈਸੇਜ ਚਲਾਤਾ ਕਿ ਯਾਰ ਪਤਾ ਨਹੀਂ Trump ਕੀ ਕਰ ਦੂਗਾ। Trump ਕਹਿੰਦਾ ਕਿ ਯਾਰ ਇਹ ਕਿਹੜੇ ਕਿਤੇ ਲਿਖਿਆ ਹੋਇਆ ਜਾਂ ਕਿਤੇ ਦਿਖਦਾ ਤਾਂ ਹੈ ਨਹੀਂ ਕਿ ਗ੍ਰੀਨਲੈਂਡ ਡੈਨਮਾਰਕ ਦਾ ਹੈਗਾ ਆ।
ਬਿਲਕੁਲ।
ਫਿਰ ਉਹ ਕਹਿੰਦਾ ਕਿ ਜੇ ਮੰਨ ਲਓ ਹੈਗਾ ਵੀ ਆ ਤੁਹਾਡਾ, ਕਹਿੰਦਾ ਛੱਡੋ ਪਰੇ ਕੋਈ ਗੱਲ ਨਹੀਂ, ਇਹ ਸਾਨੂੰ ਵੇਚ ਦਿਓ। ਮਤਲਬ ਗ੍ਰੀਨਲੈਂਡ ਕਹਿੰਦਾ ਸਾਨੂੰ ਅਮਰੀਕਾ ਨੂੰ ਵੇਚ ਹੀ ਦਿਓ, ਸਾਨੂੰ ਨੈਸ਼ਨਲ ਸਿਕਿਉਰਿਟੀ ਦੇ ਲਈ ਚਾਹੀਦਾ ਇਹ।
ਹੂੰ
ਇੱਕ ਬਹੁਤ ਵੱਡਾ ਸਮੁੰਦਰ ਹੈ ਜਿਹਨੂੰ ਮੈਕਸੀਕੋ ਗਲਫ ਦੇ ਨਾਲ ਸਦੀਆਂ ਤੋਂ ਜਾਣਿਆ ਜਾਂਦਾ, ਮੈਕਸੀਕੋ ਦੇ ਨਾਲ ਜੁੜਿਆ ਹੁਣ ਉਹ, ਮਤਲਬ ਮੈਕਸੀਕੋ ਦਾ ਉਹ।
ਹੂੰ
Trump ਉਹਨੂੰ ਵੀ ਕਹਿੰਦਾ ਕਿ ਯਾਰ ਇਹ ਨਹੀਂ ਨਹੀਂ, ਇਹ ਗਲਫ ਆਫ ਮੈਕਸੀਕੋ ਨਹੀਂ, ਇਹ ਗਲਫ ਆਫ ਅਮਰੀਕਾ ਹੋਣਾ ਚਾਹੀਦਾ। ਚਾਈਨਾ ਜਿਵੇਂ ਸੁਪਰ ਪਾਵਰ ਬਣ ਰਿਹਾ, ਅਮਰੀਕਾ ਨੂੰ ਇੱਕ ਬੜੀ ਉਹਦੇ ਤੇ ਉਹ ਆ ਯਾਰ ਕਿ ਯਾਰ ਇਹ ਕਿਤੇ ਪੂਰੀ ਦੁਨੀਆ ਨੂੰ ਡੋਮੀਨੇਟ ਨਾ ਕਰ ਲੇ। ਅਮਰੀਕਾ ਨੂੰ ਇਹ ਲੱਗਦਾ ਕਿ ਯਾਰ ਸਾਡੀ ਸਾਊਥ ਵਾਲੇ ਹਿੱਸੇ 'ਚ ਪ੍ਰੋਬਲਮ ਨਹੀਂ ਹੈਗੀ ਇਮੀਗ੍ਰੇਸ਼ਨ ਦੀ, ਇਲੀਗਲ ਦੀ, ਸਾਡੀ ਉੱਪਰ ਵੀ ਹੈਗੀ ਆ ਨਾਰਥ ਵਾਲੇ ਹਿੱਸੇ, ਕਿ Canada ਤੋਂ ਵੀ ਬਹੁਤ ਸਾਰੇ ਲੋਕ ਨੇ ਕਿ ਉਹ ਅਮਰੀਕਾ ਆਉਣਗੇ। Canada ਦਾ ਲੈਂਡ ਆ, ਉੱਥੇ ਬਹੁਤ ਸਾਰੇ ਜਿਹੜੇ ਆਪਾਂ ਕਹਿੰਦੇ ਆ ਕਿ ਧਰਤੀ 'ਚ ਤੇਲ ਵੀ ਨੇ, ਨੈਚੁਰਲ ਗੈਸਸ ਵੀ ਨੇ। ਇਹ ਵੀ Trump ਨੂੰ ਲੱਗਦਾ ਹੈ ਕਿ ਯਾਰ ਜੇ Canada ਸਾਡੇ 'ਚ ਸ਼ਾਮਲ ਹੋ ਜੇ, Canada ਅਮਰੀਕਾ ਹੀ ਬਣ ਜੇ, ਤਾਂ ਮਤਲਬ ਉਹ ਸਾਰਾ ਜਿਹੜਾ ਸਾਡਾ ਨੈਚੁਰਲ ਰਿਸੋਰਸਸ ਨੇ ਉਹਦੇ Canada ਦੀ ਧਰਤੀ ਤੇ, ਉਹ ਵੀ ਸਾਡੇ ਹੋ ਜਾਣਗੇ। justin trudeau ਇਹਨੇ ਕਿਹਾ, ਕਹਿੰਦੇ ਕਿ ਯਾਰ ਇਹ ਖੇਡ ਥੋੜੀ ਆ, ਕੋਈ ਮਜ਼ਾਕ ਥੋੜੀ ਆ, ਵੀ ਤੁਸੀਂ ਕਹਿ ਦੋਗੇ ਤਾਂ ਅਸੀਂ Canada ਆਪਣਾ ਆਪ ਛੱਡ ਕੇ ਅਮਰੀਕਾ ਦੇ ਵਿੱਚ ਸ਼ਾਮਲ ਹੋ ਜਾਵਾਂਗੇ, ਹੈ ਨਾ।
ਬਿਲਕੁਲ। ਰਾਵਰਿੰਦਰ ਜੀ, Canada, ਪਨਾਮਾ ਤੇ ਗ੍ਰੀਨਲੈਂਡ ਤੇ ਅਮਰੀਕਾ ਦਾ ਕਬਜ਼ਾ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਕੀ donald trump ਇਹ ਧਮਕੀਆਂ ਦੇ ਰਹੇ ਨੇ ਜਾਂ ਇਹ ਸੱਚਮੁੱਚ ਇਹ ਸੱਚੀ ਗੱਲ ਹੈ?
ਦੇਖੋ ਅਤਰ, ਗੱਲ ਇਹ ਹੈ ਕਿ Trump ਨੇ ਜਿਹੜੀਆਂ ਇਹ ਗੱਲਾਂ ਕਹੀਆਂ ਨੇ, ਪੂਰੀ ਦੁਨੀਆ ਦੇ ਵਿੱਚ ਚਰਚਾ ਹੈਗੀ ਆ ਕਿ ਯਾਰ Trump ਨੇ ਕਹਿ ਕੀ ਦਿੱਤਾ। ਦਰਅਸਲ ਗੱਲ ਇਹ ਹੈ ਕਿ ਅਮਰੀਕਾ 'ਚ ਜਿਹੜੀ ਇਲੈਕਸ਼ਨ ਹੋਈ ਉਹਦੇ 'ਚ ਨਾ donald trump ਤੇ ਉਹਨਾਂ ਦੀ ਪਾਰਟੀ ਦੀ ਭਾਰੀ ਬਹੁਮਤ ਦੇ ਨਾਲ ਜਿੱਤ ਹੋਈ ਹੈ ਤੇ Trump ਦੀ ਵਾਪਸੀ ਹੋਈ ਹੈ। ਤੇ Trump ਨੇ ਆਪਣੇ ਪਹਿਲੇ ਕਾਰਜਕਾਲ ਦੌਰਾਨ ਕਿਵੇਂ ਉੱਥੇ ਦੇ ਲੋਕਾਂ ਨੂੰ ਆਪਣੇ ਨਾਲ ਖਿੱਚਿਆ ਸੀ, ਜੋੜਿਆ ਸੀ, ਉਹ ਸਭ ਨੂੰ ਪਤਾ। ਤੇ ਜੋ ਬਾਈਡਨ ਦੀ ਜਿਸ ਤਰੀਕੇ ਦੇ ਨਾਲ ਸਰਕਾਰ ਰਹੀ, ਜੋ ਬਾਈਡਨ ਇੱਕ ਵੀਕ ਲੀਡਰ ਸਾਬਤ ਹੋਏ ਅਮਰੀਕਾ ਦੇ ਲਈ।
ਤਾਂ ਕਿਤੇ ਨਾ ਕਿਤੇ ਉੱਥੇ ਦੇ ਲੋਕਾਂ ਨੂੰ ਲੱਗਦਾ ਸੀ ਕਿ ਸਾਨੂੰ ਇੱਕ ਪਾਵਰਫੁਲ ਲੀਡਰ ਚਾਹੀਦਾ, ਤੇ ਉਹਨਾਂ ਨੇ ਦੇਖਿਆ ਕਿ donald trump ਇੱਕ ਐਸਾ ਹੈਗਾ ਕਿ ਜਿਹੜਾ ਪਾਵਰਫੁਲ ਹੈ। ਤੇ ਲੀਡਰ ਉਦੋਂ ਤੱਕ ਪਾਵਰਫੁਲ ਹੁੰਦਾ ਹੈ ਜਦੋਂ ਤੱਕ ਉਹਦੇ ਜਿਹੜੇ ਬਿਆਨ ਨੇ ਉਹ ਪਾਵਰ ਦੇ ਵਿੱਚ ਰਹਿਣ ਜਾਂ ਪਾਵਰਫੁਲ ਬਿਆਨ ਦੇਵੇ, ਜਾਂ ਉਹ ਕਹਿ ਦਿੰਦੇ ਆ ਕਿ ਪੂਰੇ ਚੱਕਵੇਂ ਆਪਾਂ ਕਹਿ ਦਿੰਦੇ ਆ ਕਿ ਬਿਆਨ ਦੇਵੇ ਯਾਰ, ਵੀ ਜਿਹੜਾ ਪਤਾ ਲੱਗੇ ਕਿ ਕਿਸੇ ਦੇਸ਼ ਦਾ ਬੰਦਾ ਜਾਂ ਲੀਡਰ ਹੈ ਜਿਹੜਾ ਕੋਈ ਬੋਲਿਆ। ਖਾਸ ਤੌਰ ਤੇ ਅਮਰੀਕਾ ਦਾ ਜਦੋਂ ਪ੍ਰੈਜ਼ੀਡੈਂਟ ਉਹ ਬੋਲਦਾ ਤੇ ਫਿਰ ਸਾਰੀ ਦੁਨੀਆ ਦੇ ਵਿੱਚ ਫਰਕ ਪੈਂਦਾ। ਹੁਣ 20 ਜਨਵਰੀ ਨੂੰ donald trump ਨੇ ਸਹੁੰ ਚੁੱਕਣੀ ਹੈ ਤੇ 20 ਜਨਵਰੀ ਤੋਂ ਉਹ ਅਮਰੀਕਾ ਦੇ ਰਾਸ਼ਟਰਪਤੀ ਦੀ ਗੱਦੀ ਤੇ ਬੈਠ ਜਾਣਗੇ ਤੇ ਉਦੋਂ ਤੋਂ ਉਹ ਆਪਣਾ ਜਿਹੜਾ ਰੂਲ ਆ ਉਹ ਸ਼ੁਰੂ ਕਰ ਦੇਣਗੇ। ਸੋ donald trump ਨੇ ਬੀਤੇ ਦਿਨੀ ਇੱਕ ਫਲੋਰੀਡਾ 'ਚ ਪ੍ਰੈਸ ਕਾਨਫਰੰਸ ਕੀਤੀ, ਮੀਡੀਆ ਦੇ ਨਾਲ ਮੁਖਾਤਬ ਹੋਏ ਉਹ, ਤੇ ਉੱਥੇ ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਤੇ ਮਤਲਬ ਪੂਰੀ ਦੁਨੀਆ ਦੇ ਆਪਾਂ ਕਹਿੰਦੇ ਆ ਕਿ ਕੰਨ ਖੜੇ ਹੋ ਜਾਂਦੇ ਨੇ ਤੇ ਉਹ ਹੋ ਗਏ ਨੇ। ਖਾਸ ਤੌਰ ਤੇ ਕਿਹੜੇ ਦੇਸ਼ ਜ਼ਿਆਦਾ ਮਤਲਬ ਸੋਚਣ ਲਈ ਮਜਬੂਰ ਹੋਏ ਨੇ, ਉਹ ਅਮਰੀਕਾ ਦਾ ਗੁਆਂਢੀ ਦੇਸ਼ ਆ ਜਿਹੜਾ ਕੈਨੇਡਾ, ਤੇ ਪਲੱਸ ਯੂਰਪ ਦੇ ਦੇਸ਼ ਨੇ। ਤੇ ਇਹ ਜਿਹੜੇ ਸਾਰੇ ਦੇਸ਼ ਨੇ ਇਹ ਨੈਟੋ ਦੇ ਵਿੱਚ ਆਉਂਦੇ ਨੇ। ਨੈਟੋ ਜਿਹੜਾ ਇੱਕ ਮੈਂਬਰ ਹੈ, 32 ਦੇਸ਼ ਨੇ ਅਮਰੀਕਾ ਦੇ ਇਨਕਲੂਡਡ, ਤੇ ਇਹ ਸਾਰੇ ਨੈਟੋ ਮੈਂਬਰਸ ਨੇ। ਤੇ ਇਹ ਨੈਟੋ ਮੈਂਬਰ ਇਸ ਤਰੀਕੇ ਦੇ ਨਾਲ ਨੇ ਕਿ ਮੰਨ ਲਓ ਇਹਨਾਂ 32 ਦੇਸ਼ਾਂ ਦੇ ਉੱਤੇ ਦੇ ਵਿੱਚੋਂ ਕਿਸੇ ਵੀ ਇੱਕ ਤੇ ਕੋਈ ਵੀ ਬਾਹਰੀ ਦੇਸ਼ ਕੋਈ ਹਮਲਾ ਕਰਦਾ ਤਾਂ ਉਹ ਸਾਰੇ 31 ਉਹਦੇ 32ਵੇਂ ਦੇ ਨਾਲ ਲੱਗਣਗੇ, ਪੂਰੀ ਉਹਨਾਂ ਦੀ ਸੈਨਾ।
ਠੀਕ ਹੈ,
ਇਸ ਤਰੀਕੇ ਨਾਲ ਨੈਟੋ ਹੈ, ਫੌਜ ਮਤਲਬ ਸਾਰੇ ਦੇਸ਼ ਇਕੱਠੇ ਹੋ ਕੇ ਲੜਨਗੇ ਜਿਹੜਾ ਵੀ ਕੋਈ ਬਾਹਰੀ ਅਟੈਕ ਕਰੂਗਾ।
ਫੌਜ ਤਿਆਰ ਕੀਤੀ ਗਈ ਹੈ। ਠੀਕ ਹੈ,
ਮਤਲਬ ਤੁਸੀਂ ਦੇਖੋ 32 ਦੇਸ਼ ਇਕੱਠੇ ਹੋ ਕੇ ਇੱਕ ਉਹ ਜਿਹੜਾ ਬਾਹਰੋਂ ਹਮਲਾ ਕਰੂ ਉਹਦੀ ਮਤਲਬ ਉਹਦੇ ਨਾਲ ਮੁਕਾਬਲਾ ਕਰਨਗੇ।
ਮੁਕਾਬਲਾ ਕਰਨਗੇ।
ਹੁਣ ਇਹਦੇ 'ਚ ਕੈਨੇਡਾ ਵੀ ਮੈਂਬਰ ਹੈ, ਇਧਰੋਂ ਡੈਨਮਾਰਕ ਵੀ ਮੈਂਬਰ ਆ। ਹੁਣ ਸਭ ਤੋਂ ਪਹਿਲਾਂ ਕੈਨੇਡਾ ਤੇ ਚੱਲਦੇ ਆ। Trump ਨੇ ਤਾਂ ਇਹ ਕਹਿ ਦਿੱਤਾ ਵੀ ਕੈਨੇਡਾ ਨੂੰ ਅਮਰੀਕਾ ਦੇ ਵਿੱਚ ਸ਼ਾਮਲ ਹੋ ਜਾਣਾ ਚਾਹੀਦਾ, ਮਤਲਬ ਕੈਨੇਡਾ ਦਾ ਕੋਈ ਨਾਮੋ ਨਿਸ਼ਾਨ ਨਾ ਰਹੇ, ਕੈਨੇਡਾ ਅਮਰੀਕਾ ਬਣ ਜੇ, ਅਮਰੀਕਾ ਚ ਆ ਜੇ।
justin trudeau ਨੇ ਜਵਾਬ ਦੇ ਦਿੱਤਾ,
justin trudeau ਨੇ ਜਵਾਬ ਤਾਂ ਦਿੱਤਾ, ਪਰ justin trudeau ਤਾਂ ਪਰ ਗੱਲ ਇਹ ਹੈ ਕਿ ਅਸਤੀਫਾ ਦੇ ਗਏ, ਪਰ ਹਜੇ ਜਦੋਂ ਤੱਕ ਦੂਜਾ ਪ੍ਰਾਈਮ ਮਿਨਿਸਟਰ ਨਹੀਂ ਚੁਣਿਆ ਜਾਂਦਾ ਕੈਨੇਡਾ ਦਾ ਤਾਂ ਉਦੋਂ ਤੱਕ ਕਾਰਜਕਾਰੀ ਪ੍ਰਾਈਮ ਮਿਨਿਸਟਰ ਤਾਂ justin trudeau ਹੀ ਰਹਿਣਗੇ।
ਉਹ ਕਹਿੰਦਾ ਵੀ ਇਹ ਤਾਂ ਸੰਭਵ ਹੋ ਹੀ ਨਹੀਂ ਸਕਦਾ।
ਸੋ ਜੋ ਬੋਲਣਗੇ ਉਹ justin trudeau ਦਾ ਬਿਆਨ ਤਾਂ ਐਜ਼ ਏ PM ਹੀ ਆਊਗਾ। justin trudeau ਇਹਨੇ ਕਿਹਾ, ਕਹਿੰਦੇ ਕਿ ਯਾਰ ਇਹ ਖੇਡ ਥੋੜੀ ਆ, ਕੋਈ ਮਜ਼ਾਕ ਥੋੜੀ ਆ ਵੀ ਤੁਸੀਂ ਕਹਿ ਦੋਗੇ ਤਾਂ ਅਸੀਂ ਕੈਨੇਡਾ ਆਪਣਾ ਆਪ ਛੱਡ ਕੇ ਅਮਰੀਕਾ ਦੇ ਵਿੱਚ ਸ਼ਾਮਲ ਹੋ ਜਾਂਗੇ, ਹੈ ਨਾ।
ਬਿਲਕੁਲ
ਤੇ ਇਸ ਤਰੀਕੇ ਦੇ ਨਾਲ ਆ। ਪਰ ਗੱਲ ਇਹ ਹੈ ਦੂਸਰੇ ਪਾਸੇ ਹੁਣ ਕੈਨੇਡਾ ਤੇ ਵੀ ਮੈਂ ਤੁਹਾਨੂੰ ਬਾਅਦ ਚ ਦੱਸੂਗਾ, ਦੂਸਰੇ ਪਾਸੇ ਕੈਨੇਡਾ ਦੇ ਨਾਲ ਲੱਗਦਾ ਇੱਕ ਗ੍ਰੀਨਲੈਂਡ ਹੈ, ਬਹੁਤ ਵੱਡਾ ਆਈਲੈਂਡ ਹੈ, ਮਤਲਬ ਉੱਥੇ ਆਬਾਦੀ ਤਾਂ ਹੈ ਹੀ ਨਹੀਂ, ਨਾ ਮਾਤਰ ਦੇ ਆਬਾਦੀ ਹੈ।
ਬਿਲਕੁਲ।
ਤੇ ਉਹ ਉਸ ਤੇ ਵੀ donald trump ਨੇ ਕਿਹਾ ਕਿ ਇਹ ਵੀ ਸਾਡਾ ਅਮਰੀਕਾ ਦਾ ਗ੍ਰੀਨਲੈਂਡ, ਜਦੋਂ ਕਿ ਗ੍ਰੀਨਲੈਂਡ ਦੇ ਉੱਤੇ ਜਿਹੜੀ ਯੂਰਪੀਅਨ ਕੰਟਰੀ ਡੈਨਮਾਰਕ ਹੈ ਉਹਦਾ ਕਬਜ਼ਾ ਹੈ, ਮਤਲਬ ਉਹਦੇ ਨਾਮ ਬੋਲਦਾ ਕਿ ਗ੍ਰੀਨਲੈਂਡ ਡੈਨਮਾਰਕ ਦਾ ਹਿੱਸਾ ਹੈ।
ਹੁਣ Trump ਕਹਿੰਦਾ ਕਿ ਯਾਰ ਇਹ ਕਿਹੜੇ ਕਿਤੇ ਲਿਖਿਆ ਹੋਇਆ ਜਾਂ ਕਿਤੇ ਦਿਖਦਾ ਤਾਂ ਹੈ ਨਹੀਂ ਕਿ ਗ੍ਰੀਨਲੈਂਡ ਡੈਨਮਾਰਕ ਦਾ ਹੈਗਾ ਆ।
ਬਿਲਕੁਲ।
ਫਿਰ ਉਹ ਕਹਿੰਦਾ ਕਿ ਜੇ ਮੰਨ ਲਓ ਹੈਗਾ ਵੀ ਆ ਤੁਹਾਡਾ, ਕਹਿੰਦਾ ਛੱਡੋ ਪਰੇ, ਕੋਈ ਗੱਲ ਨਹੀਂ, ਇਹ ਸਾਨੂੰ ਵੇਚ ਦਿਓ। ਮਤਲਬ ਗ੍ਰੀਨਲੈਂਡ ਕਹਿੰਦਾ ਸਾਨੂੰ ਅਮਰੀਕਾ ਨੂੰ ਵੇਚ ਹੀ ਦਿਓ, ਸਾਨੂੰ ਨੈਸ਼ਨਲ ਸਿਕਿਉਰਿਟੀ ਦੇ ਲਈ ਚਾਹੀਦਾ ਇਹ।
ਹੂੰ ਹੂੰ
ਹੁਣ ਇਹ ਕਿਉਂ ਗੱਲਾਂ ਹੋ ਰਹੀਆਂ ਨੇ, ਇਹ ਤੇ ਵੀ ਆਪਾਂ ਬਾਅਦ ਚ ਆਵਾਂਗੇ। ਇੱਕ ਪਨਾਮਾ ਦੀ ਕਨਾਲ ਹੈ ਤੇ ਉਹ ਅਮਰੀਕਾ ਨੇ ਹੀ ਬਣਾਈ ਸੀ, ਤੇ ਉਹਦੇ ਚੋਂ ਇਹ ਸੀਗਾ ਕਿ ਸਮੁੰਦਰ ਦੇ ਵਿੱਚੋਂ ਲੰਘਣ ਦੀ ਜਗ੍ਹਾ ਨਹੀਂ ਸੀ, ਉਹ ਬਣਾ ਲਈ ਸੀ ਕੈਨਲ ਤੇ ਫਿਰ ਉੱਥੋਂ ਸ਼ਿਪਸ ਗੁਜ਼ਰਦੇ ਨੇ, ਤੇ ਅਮਰੀਕਾ ਦਾ ਜਿੰਨਾ ਵੀ ਐਕਸਪੋਰਟ ਇੰਪੋਰਟ ਦਾ ਸਾਰਾ ਸਮਾਨ ਆ ਉਸ ਪਨਾਮਾ ਕਨਾਲ ਤੋਂ ਹੋ ਕੇ ਹੀ ਦੂਜੇ ਦੇਸ਼ਾਂ 'ਚ ਪਹੁੰਚਦਾ, ਤੇ ਉਸ ਤੇ ਵੀ ਉਹ ਕਹਿੰਦਾ ਕਿ ਇਹ ਵੀ ਸਾਡੀ ਹੈ।
ਹੂੰ
ਇੱਕ ਮੈਕਸੀਕੋ ਦੇਸ਼ ਦੇ ਨਾਲ ਮੈਕਸੀਕੋ ਗਲਫ ਹੈ, ਮਤਲਬ ਇੱਕ ਬਹੁਤ ਵੱਡਾ ਸਮੁੰਦਰ ਹੈ ਜਿਹਨੂੰ ਮੈਕਸੀਕੋ ਗਲਫ ਦੇ ਨਾਲ ਸਦੀਆਂ ਤੋਂ ਜਾਣਿਆ ਜਾਂਦਾ, ਮੈਕਸੀਕੋ ਦੇ ਨਾਲ ਜੁੜਿਆ ਹੁਣ ਉਹ, ਮਤਲਬ ਮੈਕਸੀਕੋ ਦਾ ਉਹ।
ਹੂੰ
Trump ਉਹਨੂੰ ਵੀ ਕਹਿੰਦਾ ਕਿ ਯਾਰ ਇਹ ਨਹੀਂ ਨਹੀਂ, ਇਹ ਗਲਫ ਆਫ ਮੈਕਸੀਕੋ ਨਹੀਂ, ਇਹ ਗਲਫ ਆਫ ਅਮਰੀਕਾ ਹੋਣਾ ਚਾਹੀਦਾ। ਕਹਿੰਦਾ ਕਿ ਦੇਖੋ ਕਿੰਨਾ ਵਧੀਆ ਨਾਂ ਆ। ਮਤਲਬ Trump ਨਾ ਇਸ ਵੇਲੇ ਬੇਸ਼ੱਕ ਕੁਝ ਵੀ ਨਾ ਕਰੇ, ਪਰ ਉਹਨੇ ਆਪਣੇ ਗੱਦੀ ਤੇ ਬੈਠਣ ਤੋਂ ਪਹਿਲਾਂ ਹੀ ਅਤਰ ਇੱਕ ਐਸਾ ਮੈਸੇਜ ਚਲਾਤਾ ਕਿ ਯਾਰ ਪਤਾ ਨਹੀਂ Trump ਕੀ ਕਰ ਦੂਗਾ, ਠੀਕ ਹੈ।
ਬਿਲਕੁਲ ਜੀ।
ਤੇ ਇੱਕ ਡਰ ਦਾ ਮਾਹੌਲ ਵੀ, ਕਿਉਂਕਿ ਅਮਰੀਕਾ ਨਾ, ਗੱਲ ਇਹ ਹੈ, ਅਮਰੀਕਾ ਦੀ ਸਿੱਧੀ ਚੀਨ ਦੇ ਨਾਲ, ਪਹਿਲਾਂ ਤਾਂ ਰਸ਼ੀਆ ਦੇ ਨਾਲ ਸੀ, ਹੁਣ ਚਾਈਨਾ ਦੇ ਨਾਲ ਟੱਕਰ ਹੈਗੀ ਹੈ।
ਬਿਲਕੁਲ।
ਚਾਈਨਾ ਜਿਵੇਂ ਸੁਪਰ ਪਾਵਰ ਬਣ ਰਿਹਾ, ਅਮਰੀਕਾ ਨੂੰ ਇੱਕ ਬੜੀ ਉਹਦੇ ਤੇ ਉਹ ਆ ਯਾਰ ਕਿ ਯਾਰ ਇਹ ਕਿਤੇ ਪੂਰੀ ਦੁਨੀਆ ਨੂੰ ਡੋਮੀਨੇਟ ਨਾ ਕਰ ਲੇ, ਕਿਉਂਕਿ ਹੁਣ ਤੱਕ ਅਮਰੀਕਾ ਡੋਮੀਨੇਟ ਕਰਦਾ ਆਇਆ। ਅੱਛਾ, ਹੁਣ ਆਪਾਂ Canada ਤੇ ਚੱਲਦੇ ਹਾਂ। Canada ਦੇ ਵਿੱਚ ਗੱਲ ਕੀ ਹੈ ਕਿ ਹਰ ਇੱਕ ਸਾਲ 200 ਬਿਲੀਅਨ ਡਾਲਰ ਖਰਚ ਕਰਦਾ ਅਮਰੀਕਾ Canada ਦੀ ਸਿਕਿਉਰਿਟੀ ਤੇ। ਮਤਲਬ ਇੱਕ ਉਹਨਾਂ ਦੀ ਟ੍ਰੇਡਿੰਗ ਤੇ ਸਿਕਿਉਰਿਟੀ ਦੇ ਕੰਪਰੋਮਾਈਜ਼ ਨੇ, ਸੰਧੀਆਂ ਨੇ, ਮਤਲਬ ਕਹਿ ਲਓ ਕਿ, ਪਰ ਉਹਦੇ 'ਚ ਜਿਹੜਾ ਵੱਡਾ ਹਿੱਸਾ ਆ, ਕਿਉਂਕਿ Canada ਦੀ ਆਪਣੀ ਕੋਈ ਐਡੀ ਵੱਡੀ ਜ਼ਿਆਦਾ ਸੈਨਾ ਨਹੀਂ ਹੈਗੀ ਆ ਨਾ, ਤੇ ਜਿਹੜੀ ਉਹਦੀ ਸਿਕਿਉਰਿਟੀ ਆ ਉਹ ਅਮਰੀਕਾ ਪ੍ਰੋਵਾਈਡ ਕਰਾਉਂਦਾ ਇੱਕ ਤਰੀਕੇ ਦੇ ਨਾਲ, ਤੇ ਉਸ ਦੇ ਲਈ ਅਮਰੀਕਾ ਹਰ ਸਾਲ 200 ਬਿਲੀਅਨ ਡਾਲਰ ਖਰਚਦਾ। Trump ਕਹਿੰਦਾ ਕਿ ਯਾਰ ਫਿਰ ਇਹ ਅਸੀਂ ਫਾਲਤੂ 'ਚ ਖਰਚੀ ਜਾਂਦੇ ਹਾਂ, ਸਾਨੂੰ ਕੀ ਲੋੜ ਪਈ ਹੈ। ਹੁਣ ਲੋੜ ਇਸ ਕਰਕੇ ਆ, ਜਿਹੜਾ ਅਮਰੀਕਾ ਦੇ ਵਿੱਚ ਜਿਹੜੀ ਇਲੀਗਲੀ ਮਾਈਗ੍ਰੇਸ਼ਨ ਹੁੰਦੀ ਆ, ਉਹ ਅਮਰੀਕਾ ਦੇ ਸਾਊਥ ਵਾਲੇ ਹਿੱਸੇ ਤੋਂ ਹੁੰਦੀ ਆ, ਜਿਹੜਾ ਕਿ ਥੱਲੇ ਮੈਕਸੀਕੋ ਦੇ ਨਾਲ ਲੱਗਦਾ ਹੈ। ਜਿਵੇਂ ਤੁਸੀਂ ਆਪਾਂ ਸੁਣਿਆ ਹੋਣਾ ਕਿ ਆਪਾਂ ਕਹਿੰਦੇ ਆ ਕਿ ਡੋਂਕੀ ਲਾ ਕੇ ਚਲੇ ਗਏ ਯਾਰ, ਉਹ ਵਾਇਆ ਮੈਕਸੀਕੋ ਹੋ ਕੇ, ਮੈਕਸੀਕੋ ਤੋਂ ਅਮਰੀਕਾ ਦੀ ਸਰਹੱਦ ਟੱਪ ਕੇ, ਉਹ ਕੰਧਾਂ ਟੱਪ ਕੇ ਅਮਰੀਕਾ 'ਚ ਬੰਦੇ ਅੰਦਰ ਜਾਂਦੇ ਨੇ, ਫਿਰ ਸ਼ਰਨ ਲੈ ਲੈਂਦੇ ਨੇ।
ਹੂੰ ਬਿਲਕੁਲ ਜੀ। ਬਿਲਕੁਲ।
ਹੁਣ ਇੱਕ ਤਾਂ ਇਹ ਪ੍ਰੋਬਲਮ ਸੀ। ਹੁਣ ਅਮਰੀਕਾ ਨੂੰ ਇਹ ਲੱਗਦਾ ਕਿ ਯਾਰ ਸਾਡੀ ਸਾਊਥ ਵਾਲੇ ਹਿੱਸੇ 'ਚ ਪ੍ਰੋਬਲਮ ਨਹੀਂ ਹੈਗੀ ਇਮੀਗ੍ਰੇਸ਼ਨ ਦੀ, ਇਲੀਗਲ ਦੀ, ਸਾਡੀ ਉੱਪਰ ਵੀ ਹੈਗੀ ਆ ਨਾਰਥ ਵਾਲੇ ਹਿੱਸੇ, ਕਿ Canada ਤੋਂ ਵੀ ਬਹੁਤ ਸਾਰੇ ਲੋਕ ਨੇ ਕਿ ਉਹ ਅਮਰੀਕਾ ਆਉਣਗੇ। ਤਾਂ ਇਸ ਕਰਕੇ ਅਮਰੀਕਾ ਜਾਂ Trump ਨੂੰ ਲੱਗਦਾ ਕਿ ਜਿਵੇਂ ਮੈਕਸੀਕੋ ਦਾ ਬਾਰਡਰ ਅਸੀਂ ਸੀਲ ਕੀਤਾ, ਉਵੇਂ ਸਾਨੂੰ ਅਮਰੀਕਾ ਤੇ ਵੀ ਧਿਆਨ ਦੇਣਾ ਪਏਗਾ, ਇੱਥੇ ਵੀ ਸਾਨੂੰ ਸਿਕਿਉਰਿਟੀ ਲਾਉਣੀ ਪਏਗੀ। ਹੁਣ ਗੱਲ ਇਹ ਹੈ ਕਿ ਜਿਹੜਾ Trump ਹੈ ਉਹ ਇਹ ਚਾਹੁੰਦਾ, ਕਿਉਂਕਿ ਜਿਹੜਾ Canada ਦੀ ਧਰਤੀ ਹੈ ਨਾ, Canada ਦੇ ਵਿੱਚ ਉਨੀ ਵਸੋਂ ਹਲੇ ਵੀ ਨਹੀਂ ਹੈਗੀ। ਭਾਵੇਂ ਕਿ ਆਪਾਂ ਨੂੰ ਪੰਜਾਬੀਆਂ ਨੂੰ ਲੱਗਦਾ ਕਿ ਬਹੁਤ ਦੁਨੀਆ ਉੱਥੇ ਚਲੀ ਗਈ, ਬਹੁਤ ਦੁਨੀਆ ਜਾ ਰਹੀ ਹੈ, ਪਰ ਜਿਹੜਾ Canada ਦਾ ਲੈਂਡ ਆ ਨਾ, ਉਹ ਤਾਂ ਹਜੇ ਬਹੁਤ ਜ਼ਿਆਦਾ ਮਤਲਬ ਖਾਲੀ ਪਿਆ ਇੰਨਾ ਆ। ਤੇ ਉਹ ਜਿਹੜਾ Canada ਦਾ ਲੈਂਡ ਆ, ਉੱਥੇ ਬਹੁਤ ਸਾਰੇ ਜਿਹੜੇ ਆਪਾਂ ਕਹਿੰਦੇ ਆ ਕਿ ਧਰਤੀ 'ਚ ਤੇਲ ਵੀ ਨੇ, ਨੈਚੁਰਲ ਗੈਸਸ ਵੀ ਨੇ। ਇਹ ਵੀ Trump ਨੂੰ ਲੱਗਦਾ ਹੈ ਕਿ ਯਾਰ ਜੇ Canada ਸਾਡੇ 'ਚ ਸ਼ਾਮਲ ਹੋ ਜੇ, Canada ਅਮਰੀਕਾ ਹੀ ਬਣ ਜੇ, ਤਾਂ ਮਤਲਬ ਉਹ ਸਾਰਾ ਜਿਹੜਾ ਸਾਡਾ ਨੈਚੁਰਲ ਰਿਸੋਰਸਸ ਨੇ ਉਹਦੇ Canada ਦੀ ਧਰਤੀ ਤੇ, ਉਹ ਵੀ ਸਾਡੇ ਹੋ ਜਾਣਗੇ ਤੇ ਅਸੀਂ ਉਹ ਚੀਜ਼ਾਂ ਵੇਚਾਂਗੇ ਅੱਗੇ ਜਾ ਕੇ। ਅੱਛਾ, ਜਿਹੜਾ ਗ੍ਰੀਨਲੈਂਡ ਦੀ ਗੱਲ ਕਰਦਾ Trump, ਨੈਸ਼ਨਲ ਸਿਕਿਉਰਿਟੀ ਦਾ ਮੈਟਰ ਥੋੜਾ ਬਹੁਤਾ ਹੋ ਸਕਦਾ ਅਮਰੀਕਾ ਨੂੰ, ਕਿਉਂਕਿ ਥੋੜਾ ਜਿਹਾ ਅੱਗੇ ਰਸ਼ੀਆ ਦੇ ਨਾਲ ਤੇ ਜਿਸ ਤਰੀਕੇ ਦੇ ਨਾਲ ਅੱਗੇ ਬਾਰਡਰ ਮਿਲ ਜਾਂਦੇ ਨੇ। ਪਰ ਗ੍ਰੀਨਲੈਂਡ ਦੇ ਵਿੱਚ ਜਿਹੜੇ ਕਿ ਇੱਕ ਸਰਵੇ ਹੋਇਆ ਸੀ, ਉੱਥੇ ਇਹ ਕਿਹਾ ਗਿਆ ਕਿ ਉੱਥੇ ਬਹੁਤ ਜ਼ਿਆਦਾ ਤੇਲ, ਬਹੁਤ ਜ਼ਿਆਦਾ ਨੈਚੁਰਲ ਰਿਸੋਰਸਸ, ਗੈਸਸ ਬਹੁਤ ਜ਼ਿਆਦਾ ਨੇ, ਤੇ ਮਤਲਬ ਜੇ ਕੱਢੀਆਂ ਜਾਣ ਤਾਂ ਮਤਲਬ ਅੰਤ ਹੀ ਨਹੀਂ ਕੋਈ ਉੱਥਾ, ਕਿਉਂਕਿ ਹਜੇ ਉੱਥੇ ਇਸ ਤਰੀਕੇ ਦੀ ਖੁਦਾਈ ਇੰਨੀ ਨਹੀਂ ਹੁੰਦੀ ਹੈ ਨਾ। ਹਾਲਾਂਕਿ ਅਮਰੀਕਾ ਦਾ ਵੀ ਬੇਸ ਬਣਿਆ ਹੋਇਆ ਗ੍ਰੀਨਲੈਂਡ ਦੇ ਵਿੱਚ। ਤੇ ਇੱਧਰ ਇਹ ਗੱਲਾਂ Trump ਨੇ ਕੀਤੀਆਂ, ਤਾਂ ਉਧਰ Trump ਦਾ ਜਿਹੜਾ ਜੂਨੀਅਰ Trump ਆ ਬੇਟਾ, ਉਹ ਉੱਥੇ ਪਹੁੰਚਿਆ ਵੀ ਆ। ਮਤਲਬ ਇੱਕ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਉਹ ਸ਼ਾਇਦ ਕੁਝ ਰੇਕੀ ਕਰਨ ਗਿਆ ਉੱਥੇ ਜਾਂ ਸਰਵੇ ਕਰਨ ਗਿਆ, ਦੇਖਣ ਗਿਆ ਕਿ ਕਿਸ ਤਰੀਕੇ ਦੇ ਨਾਲ ਆ। ਪਰ donald trump ਨੇ ਅਮਰੀਕਾ ਦਾ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਹੀ, ਹਜੇ ਸਹੁੰ ਚੁੱਕਣ ਤੋਂ ਪਹਿਲਾਂ ਇਹ ਜਿਹੜੀਆਂ ਗੱਲਾਂ ਕਹੀਆਂ ਨੇ ਨਾ, ਤੇ ਮਤਲਬ ਇਹ ਤੁਹਾਨੂੰ ਸਿੱਧੀਆਂ ਇਹ ਦੱਸਦੀਆਂ ਕਿ donald trump ਚਾਹੁੰਦਾ ਕਿ ਹੁਣ ਇਹ donald trump ਦੀ ਇੱਕ ਬੜੀ ਲਾਈਨ ਸੀਗੀ ਪਹਿਲੇ ਉਹਦੇ ਚ ਇਲੈਕਸ਼ਨਾਂ 'ਚ ਕਿ ਮੇਕ ਅਮਰੀਕਾ ਗ੍ਰੇਟਰ ਅਗੇਨ, ਕਿ ਅਮਰੀਕਾ ਨੂੰ ਆਪਾਂ ਦੁਬਾਰਾ ਤੋਂ ਗ੍ਰੇਟ ਬਣਾਉਣਾ। ਹੁਣ donald trump ਨੇ ਕੀ ਕਿਹਾ? Donald trump ਕਹਿ ਰਿਹਾ ਕਿ ਇੱਕ ਐਸਾ ਹੋਵੇ ਕਿ ਗ੍ਰੇਟਰ ਅਮਰੀਕਾ ਬਣ ਜੇ, ਮਤਲਬ ਜਿਹਦੇ 'ਚ ਅਮਰੀਕਾ ਤਾਂ ਹੈਗਾ ਹੀ ਆ, ਉੱਪਰ Canada ਵੀ ਅਮਰੀਕਾ ਦਾ ਹਿੱਸਾ ਬਣ ਗਿਆ, ਤੇ ਉਹਦੇ ਨਾਲ Canada ਦੇ ਨਾਲ ਜਿਹੜਾ ਸਮੁੰਦਰ ਦੇ ਵਿੱਚ ਵੱਡਾ ਆਈਲੈਂਡ ਗ੍ਰੀਨਲੈਂਡ ਦਾ, ਕਿ ਉਹ ਵੀ ਅਮਰੀਕਾ ਦਾ ਹਿੱਸਾ ਬਣ ਜੇ, ਕਿ ਇਹ ਤਿੰਨੇ ਜਿਹੜੇ ਕੰਟਰੀਜ਼ ਨੇ ਇਹ ਇਕੱਠੀਆਂ ਹੋ ਕੇ ਗ੍ਰੇਟ ਅਮਰੀਕਾ ਬਣ ਜੇ। ਮਤਲਬ Trump ਇੱਥੇ ਤੱਕ ਦੀ ਸੋਚ ਰਿਹਾ। ਹੁਣ ਜਿਹੜਾ ਦੂਸਰੀ ਗੱਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋ, ਇਹ ਆਪਾਂ ਕਹਿ ਦਿੰਦੇ ਹਾਂ ਕਿ ਚਾਣਕਿਆ ਨੀਤੀ ਜਾਂ ਚਾਲ ਚੱਲਦੀ ਆ ਹਨਾ ਕੋਈ ਵੀ ਦੇਸ਼ ਜਾਂ ਪੋਲੀਟੀਕਲ ਪਾਰਟੀ। ਹੁਣ donald trump ਜਿਹੜਾ ਇਲੌਨ ਮਸਕ ਨੂੰ ਲੈ ਕੇ ਆਇਆ ਸੀਗਾ ਹਨਾ, ਇਲੌਨ ਮਸਕ ਨੂੰ ਉਹਨੇ ਆਪਣੀ ਕੈਬਨਿਟ 'ਚ ਥਾਂ ਦਿੱਤੀ, ਇੱਕ ਵੱਡਾ ਰੁਤਬਾ ਦਿੱਤਾ, DOGE ਇੱਕ ਡਿਪਾਰਟਮੈਂਟ ਬਣਾਇਆ। ਉਹਦੇ 'ਚ ਕੀ ਹੈ ਕਿ ਉਹ ਜਿਹੜਾ ਐਸਾ ਡਿਪਾਰਟਮੈਂਟ ਆ ਅਮਰੀਕਾ ਦਾ ਕਿ ਜਿਹੜਾ ਅਮਰੀਕੀ ਸਰਕਾਰ ਦੇ ਖਰਚੇ ਘਟਾਊਗਾ, ਤੇ ਉਹਦੇ 'ਚ ਇਲੌਨ ਮਸਕ ਨੂੰ ਜ਼ਿੰਮੇਵਾਰੀ ਹੈ, ਇੱਕ ਭਾਰਤੀ ਮੂਲ ਦਾ ਵਿਵੇਕ ਰਾਮਾਸਵਾਮੀ ਹੈ। ਇਹਨਾਂ ਦੋਨਾਂ ਨੂੰ ਵੱਡੀ ਜ਼ਿੰਮੇਵਾਰੀ Trump ਨੇ ਦਿੱਤੀ ਹੈ ਕਿ ਅਮਰੀਕਾ ਦੀ ਸਰਕਾਰ ਦੇ ਖਰਚੇ ਘਟਾਓ ਤੁਸੀਂ।
ਇਹ ਉਹਨਾਂ ਨੇ ਦੇਖਣਾ। ਪਰ ਇਲੌਨ ਮਸਕ ਕੀ ਕਰ ਰਿਹਾ? ਇੱਧਰ Trump Canada, ਡੈਨਮਾਰਕ ਨੂੰ ਕਹਿ ਰਿਹਾ, ਗ੍ਰੀਨਲੈਂਡ ਨੂੰ ਕਹਿ ਰਿਹਾ, ਪਨਾਮਾ ਕਨਾਲ ਨੂੰ ਕਹਿ ਰਿਹਾ ਤੇ ਗਲਫ ਆਫ ਮੈਕਸੀਕੋ ਨੂੰ ਵੀ ਗੱਲ ਕਰ ਰਿਹਾ। ਤਾਂ ਜਿਹੜਾ ਇਲੌਨ ਮਸਕ ਹੈ, ਉਹ ਸਿੱਧਾ ਇੰਗਲੈਂਡ ਦੇ ਪੀਐਮ ਤੇ ਨੂੰ ਟਾਰਗੇਟ ਕਰ ਰਿਹਾ। ਹੁਣ ਜਿਹੜੇ ਉੱਥੇ ਪੀਐਮ ਨੇ ਉਹਦੇ ਸਟਾਰਮਰ ਨੇ, ਕੀਰ ਸਟਾਰਮਰ, ਨਵੇਂ ਪਿਛਲੇ ਸਾਲ ਜਿਹੜੀ ਇਲੈਕਸ਼ਨ ਹੋਈ ਸੀ 2024 ਚ ਉਹ ਬਣਿਆ ਲੇਬਰ ਪਾਰਟੀ ਤੋਂ। ਤੇ ਉਹਦੇ ਵਿੱਚ ਹੁਣ ਇਲੌਨ ਮਸਕ ਦਾ, ਕਿਉਂਕਿ ਟਵਿੱਟਰ ਆਪਣਾ ਹੀ ਆ, ਤੇ ਵੈਸੇ ਤਾਂ ਟਵੀਟ ਹਰ ਕੋਈ ਕਰ ਸਕਦਾ, ਪਰ ਜਦੋਂ ਇਲੌਨ ਮਸਕ ਕਰਦਾ ਨਾ, ਉਹ ਪੂਰੀ ਦੁਨੀਆ ਦੇ ਵਿੱਚ ਚਰਚਾ ਹੁੰਦੀ ਹੈ। ਇਲੌਨ ਮਸਕ ਪਿਛਲੇ ਦਿਨਾਂ ਤੋਂ ਇੰਗਲੈਂਡ ਦਾ ਜਿਹੜਾ ਪ੍ਰਾਈਮ ਮਿਨਿਸਟਰ ਹੈ ਸਟਾਰਮਰ, ਉਹਦੇ ਖਿਲਾਫ ਟਵੀਟ ਕਰ ਰਿਹਾ। ਮਾਮਲਾ ਕੀ ਸੀਗਾ? ਇੱਕ ਨਾ ਪਿੱਛੇ ਕਈ ਸਾਲ ਪਹਿਲਾਂ ਜਾਂ 1997 ਤੋਂ ਲੈ ਕੇ 2014-13 ਤੱਕ ਇੰਗਲੈਂਡ ਦੇ ਵਿੱਚ ਇੱਕ ਗਰੂਮਿੰਗ ਗੈਂਗ ਬੜਾ ਫੇਮਸ ਹੋਇਆ ਸੀਗਾ। ਉਹ ਗਰੂਮਿੰਗ ਗੈਂਗ ਇਹ ਸੀਗਾ ਅਤਰ ਕਿ ਕੁਝ ਲੋਕਾਂ ਦਾ ਸਮੂਹ ਸੀ ਜਿਹੜਾ ਨਾ ਨਾਬਾਲਗ ਬੱਚੀਆਂ ਦਾ ਸ਼ੋਸ਼ਣ ਕਰਦਾ ਸੀਗਾ। ਮਤਲਬ 11-12 ਸਾਲਾਂ ਤੋਂ ਲੈ ਕੇ 16-17 ਸਾਲ ਮਾਈਨਰ ਬੱਚੀਆਂ ਸੀਗੀਆਂ ਜਿਹੜੀਆਂ ਉੱਥੇ ਇੰਗਲੈਂਡ ਦੇ ਵਿੱਚ, ਤੇ ਉਹਨਾਂ ਨੂੰ ਬਹਿਲਾਉਂਦੇ ਫੁਸਲਾਉਂਦੇ ਸੀਗੇ, ਜਾਂ ਉਹ ਦੇਖਦੇ ਸੀ ਕਿ ਜਾਂ ਤਾਂ ਲੜਕੀ ਹੈ ਥੋੜ੍ਹੀ ਜਿਹੀ ਵੀਕ ਹੈ, ਮਤਲਬ ਵੀ ਇਹ 'ਤੇ ਪ੍ਰੈਸ਼ਰ ਪਾਇਆ ਜਾਏ ਤਾਂ ਇਹ ਦਬ ਜੇਗੀ, ਜਾਂ ਉਹਦੀ ਫੈਮਿਲੀ ਆਰਥਿਕ ਪੱਖੋਂ ਵੀਕ ਹੈ। ਇਸ ਤਰੀਕੇ ਨਾਲ ਉਹ ਗੈਂਗ ਕੀ ਕਰਦਾ ਸੀ ਕਿ ਉਹ ਕੁੜੀਆਂ ਨੂੰ ਜਾਂ ਤਾਂ ਮਹਿੰਗੀਆਂ ਮਹਿੰਗੀਆਂ ਕਾਰਾਂ 'ਚ ਘੁਮਾਉਣ ਲੱਗ ਜਾਂਦੇ ਸੀ ਜਾਂ ਗਿਫਟ ਦੇ ਦਿੰਦੇ ਸੀ। ਉਹ ਬੱਚੀਆਂ ਸੀਗੀਆਂ, ਕਿਉਂਕਿ ਨਾਬਾਲਿਗ ਬੱਚਿਆਂ ਦਾ ਕੀ ਵੈਸੇ ਹੀ ਚੇਂਜ ਹੋ ਜਾਂਦਾ ਮਾਈਂਡ, ਤੇ ਉਹ ਬੱਚੇ ਉਹਨਾਂ ਤੇ ਟਰਸਟ ਕਰ ਲੈਂਦੀਆਂ ਸੀ ਤੇ ਉਹ ਜਿਹੜੇ ਗਰੁੱਪ ਸੀਗਾ ਉਹ ਲਿਜਾ ਕੇ ਉਹਨਾਂ ਦਾ ਯੌਨ ਸ਼ੋਸ਼ਣ ਕਰਦੇ ਸੀ। ਤੇ ਇੱਕ ਜਿਹੜਾ ਸਰਵੇ ਉੱਥੇ ਹੋਇਆ ਸੀ, ਉਹ ਹੋਇਆ ਸੀ ਕਿ 2007-8 ਤੋਂ ਲੈ ਕੇ 2013-14 ਤੱਕ ਇੰਗਲੈਂਡ ਦੇ ਵਿੱਚ 1400 ਐਸੀਆਂ ਨਾਬਾਲਗ ਬੱਚੀਆਂ ਦਾ ਯੌਨ ਸ਼ੋਸ਼ਣ ਹੋਇਆ। ਹੁਣ ਸਟਾਰਮਰ ਇਸ ਵੇਲੇ ਪ੍ਰਾਈਮ ਮਿਨਿਸਟਰ ਹੈ ਇੰਗਲੈਂਡ ਦਾ, ਤੇ ਉਸ ਵੇਲੇ ਉਹ ਪਬਲਿਕ ਪ੍ਰੋਸੀਕਿਊਟਰ ਸੀਗਾ, ਜਿਵੇਂ ਸਰਕਾਰੀ ਵਕੀਲ ਕਹਿ ਦਿੰਦੇ ਆ। ਇਲੌਨ ਮਸਕ ਕਹਿ ਰਿਹਾ ਕਿ ਜਦੋਂ ਸਟਾਰਮਰ ਉਹ ਪਬਲਿਕ ਪ੍ਰੋਸੀਕਿਊਟਰ ਸੀਗਾ ਤੇ ਉਦੋਂ ਇਹਨੇ ਇਸ ਕੇਸ ਨੂੰ ਚੰਗੀ ਤਰ੍ਹਾਂ ਚੱਕਿਆ ਨਹੀਂ, ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ। ਹੁਣ ਉਹਦੇ 'ਚ ਜੋ ਦੋਸ਼ੀ ਕਿਹੜੇ ਸੀ, ਉਹਦੇ 'ਚ ਨਾ ਜ਼ਿਆਦਾਤਰ ਜਿਹੜਾ ਇਹ ਗਰੂਮਿੰਗ ਗੈਂਗ ਦੇ ਵਿੱਚ ਆਈਆਂ ਸੀ ਖਬਰਾਂ ਜਾਂ ਜਿੰਨੀ ਵੀ ਉੱਥੇ ਇਨਕੁਆਇਰੀ ਹੋਈ ਸੀ, ਉਹਦੇ 'ਚ ਇਹ ਆਇਆ ਸੀ ਕਿ ਜਿਹੜੇ ਪਾਕਿਸਤਾਨੀ ਨੇ, ਪਾਕਿਸਤਾਨੀ ਮੂਲ ਦੇ ਉੱਥੇ ਬ੍ਰਿਟਿਸ਼ਰਜ਼ ਨੇ, ਤੇ ਉਹਨਾਂ ਨੇ ਇਹ ਗਰੁੱਪ ਬਣਾਏ ਹੋਏ ਸੀਗੇ। ਮਤਲਬ ਜ਼ਿਆਦਾਤਰ ਕਿ ਮੁਸਲਿਮ ਸੀਗੇ ਉਹ ਤੇ ਬਿਲੋਂਗ ਪਿੱਛਾ ਜਿਹੜਾ ਸੀਗਾ ਉਹਨਾਂ ਦਾ ਪਾਕਿਸਤਾਨ ਦੇ ਨਾਲ ਰਿਲੇਟ ਕਰਦਾ ਸੀਗਾ। ਤੇ ਇਲੌਨ ਮਸਕ ਕਹਿ ਰਿਹਾ ਕਿ ਬਈ ਉਦੋਂ ਤੂੰ ਕੀਤਾ ਨਹੀਂ, ਹੁਣ ਤੂੰ ਇਹਦੀ ਇੱਕ ਵੱਡੀ ਕੋਈ ਜਾਂਚ ਕਰ ਤੇ ਜਿਹੜਾ ਪੀੜਤਾਂ ਨੂੰ ਇਨਸਾਫ ਮਿਲੇ। ਹੁਣ ਪਿੱਛੇ ਜੇ ਉਹਦੀ ਪਾਰਲੀਮੈਂਟ ਵੀ ਬੈਠੀ ਸੀਗੀ ਤੇ ਉੱਥੇ ਵੀ ਕਾਫੀ ਘਮਾਸਾਨ ਹੋਇਆ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ, ਤੇ ਇਸ ਮੁੱਦੇ ਨੂੰ ਲੈ ਕੇ ਇਲੌਨ ਮਸਕ ਇੰਗਲੈਂਡ ਨੂੰ ਕੰਟਰੋਲ ਕਰ ਰਿਹਾ ਤੇ ਉਹ ਚਾਹ ਰਿਹਾ ਕਿ ਸਟਾਰਮਰ ਨੂੰ ਇੱਕ ਪਾਸੇ ਕਰ ਦਿੱਤਾ ਜਾਵੇ, ਕਿਸੇ ਹੋਰ ਨੂੰ ਪ੍ਰਾਈਮ ਮਿਨਿਸਟਰ ਬਣਾ ਦਿੱਤਾ ਜਾਵੇ, ਜਾਂ ਉਹ ਚਾਹ ਰਿਹਾ ਕਿ ਇੱਥੇ ਦੁਬਾਰਾ ਇਲੈਕਸ਼ਨ ਹੋ ਜਾਣ। ਮਤਲਬ ਇਸ ਤਰੀਕੇ ਦੇ ਨਾਲ ਅਮਰੀਕਾ ਜਾਂ donald trump ਆਪਣੇ ਸਾਥੀ ਇਲੌਨ ਮਸਕ ਦੇ ਨਾਲ ਮਿਲ ਕੇ ਪੂਰੀ ਦੁਨੀਆ ਦੇ ਵਿੱਚ ਆਪਣਾ ਕੰਟਰੋਲ ਜਮਾਉਣਾ ਚਾਹੁੰਦਾ ਆ। ਹੁਣ ਅੱਗੇ Trump ਦੀ ਨੀਤੀ ਭਾਰਤ ਦੇ ਲਈ ਕਿਹੋ ਜਿਹੀ ਹੋਊਗੀ, ਇਹ ਵੀ ਦੇਖਣ ਵਾਲੀ ਗੱਲ ਆ, ਹਨਾ? ਕਿਉਂਕਿ ਭਾਰਤ ਹੈ ਜਿਹੜਾ ਉਹ ਹੈ ਤਾਂ ਅਮਰੀਕਾ ਦਾ ਇੱਕ ਤਰੀਕੇ ਨਾਲ ਕਹਿ ਦਈਏ ਕਿ ਸਾਡੇ ਸੰਬੰਧ ਚੰਗੇ ਨੇ, ਪਰ ਜਿਹੜੀ ਨਜ਼ਦੀਕੀ ਹੈ ਭਾਰਤ ਦੀ ਉਹ ਰਸ਼ੀਆ ਦੇ ਨਾਲ ਬਹੁਤ ਜ਼ਿਆਦਾ ਆ।
ਬਿਲਕੁਲ ਚੰਗੇ ਨੇ,
ਕਿਉਂਕਿ ਇੱਕ ਸਮਾਂ ਸੀ ਜਦੋਂ ਅਮਰੀਕਾ ਪਾਕਿਸਤਾਨ ਦੇ ਨਾਲ ਮਿਲ ਕੇ ਪਾਕਿਸਤਾਨ ਅਟੈਕ ਕਰ ਰਿਹਾ ਸੀ ਤਾਂ ਅਮਰੀਕਾ ਨੇ ਪਾਕਿਸਤਾਨ ਨੂੰ ਸਪੋਰਟ ਕੀਤੀ ਸੀ ਤੇ ਅਮਰੀਕਾ ਨੇ ਆਪਣਾ ਜਿਹੜਾ ਨੇਵੀ ਸੀਗੀ ਉਹ ਇੰਡੀਆ ਵੱਲ ਭੇਜਤੀ ਸੀਗੀ, ਤੇ ਇਹ ਵੀ ਇੱਕ ਬੜੀ ਇੰਟਰਸਟਿੰਗ ਸਟੋਰੀ ਹੈ। ਤੇ ਫਿਰ ਉਦੋਂ ਭਾਰਤ ਨੇ ਹੈਲਪ ਮੰਗੀ ਰਸ਼ੀਆ ਤੋਂ, ਰਸ਼ੀਆ ਨੇ ਆਪਣੀਆਂ ਪਣਡੁੱਬੀਆਂ ਭੇਜੀਆਂ ਨਾਲ ਦੀ ਨਾਲ, ਤੇ ਉਸ ਰਸ਼ੀਅਨ ਪਣਡੁੱਬੀ ਨੇ ਮੈਸੇਜ ਪਹੁੰਚਾਇਆ ਅਮਰੀਕਨ ਪਣਡੁੱਬੀਆਂ ਤੱਕ, ਜਹਾਜ਼ਾਂ ਤੱਕ, ਬਈ ਵੀ ਇੰਡੀਆ ਦੇ ਵੱਲ ਨਹੀਂ ਜਾਣਾ ਤੁਸੀਂ, ਅਸੀਂ ਇੱਥੇ ਹੀ ਆ, ਅਸੀਂ ਆ ਰਹੇ ਹਾਂ। ਤੇ ਉਦੋਂ ਫਿਰ ਅਮਰੀਕਾ ਵਾਪਸ ਮੁੜ ਗਿਆ ਸੀ। ਮਤਲਬ ਇਸ ਹੱਦ ਤੱਕ ਭਾਰਤ ਤੇ ਰਸ਼ੀਆ ਦੀ ਸਾਂਝ ਹੈਗੀ ਹੈ, ਤੇ ਉਹਨੂੰ ਕਦੇ ਵੀ ਭਾਰਤ ਪਿੱਛੇ ਨਹੀਂ ਕਰ ਸਕਦਾ ਰਸ਼ੀਆ ਨੂੰ, ਕਿਉਂਕਿ ਅਮਰੀਕਾ ਦੇ ਨਾਲ ਟ੍ਰੇਡਿੰਗ ਬਹੁਤ ਜ਼ਿਆਦਾ ਹੈ, ਹੋਰ ਬਹੁਤ ਸਾਰੇ ਸੰਬੰਧ ਨੇ, ਇਸ ਕਰਕੇ ਭਾਰਤ ਅਮਰੀਕਾ ਦੇ ਨਾਲ ਵੀ ਵਿਗਾੜ ਨਹੀਂ ਸਕਦਾ। ਖੈਰ ਚਲੋ ਇਹ ਹੈ ਕਿ ਉਹ ਬਾਅਦ ਚ ਪਤਾ ਲੱਗੂਗਾ ਕਿ ਅਮਰੀਕਾ ਭਾਰਤ ਦੇ ਨਾਲ ਕਿਸ ਤਰੀਕੇ ਦੇ ਨਾਲ ਡੀਲ ਕਰਦਾ। ਪਰ ਇਹ ਵੀ ਸੋਚਣ ਦੀ ਲੋੜ ਹੈ ਭਾਰਤ ਨੂੰ ਜਾਂ ਹੋਰ ਕੰਟਰੀਆਂ ਨੂੰ ਕਿ ਜਿਹੜਾ ਅਮਰੀਕਾ ਜਾਂ ਜਿਹੜਾ donald trump ਆਪਣੇ ਜਿਹੜੇ ਸਾਥੀ ਨੇ, ਐਲੀਜ਼ ਨੇ ਜਿਹੜੇ ਕੈਨੇਡਾ, ਡੈਨਮਾਰਕ, ਯੂਰਪੀਅਨ ਕੰਟਰੀਆਂ, ਇੰਗਲੈਂਡ, ਜਦੋਂ ਉਹਨਾਂ ਨੂੰ ਹੀ ਨਹੀਂ ਹਜੇ ਬਖਸ਼ ਰਿਹਾ, ਉਹਨਾਂ ਤੇ ਇੱਕ ਮਾਈਂਡ ਗੇਮ ਕਰਕੇ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਫਿਰ ਉਹ ਆਪਾਂ ਕੀ ਸਮਝਦੇ ਆ ਵੀ ਇੰਡੀਆ ਤੇ ਆਪਣੀ ਉਹ ਮਾਈਂਡ ਗੇਮ ਯੂਜ਼ ਨਹੀਂ ਕਰੂਗਾ? ਸਭ ਕੁਝ ਕਰੂਗਾ।
ਬਿਲਕੁਲ ਕਰੂਗਾ।
ਹੁਣ Trump ਦਾ ਇਹ ਹੈ, Trump ਇੱਕ ਤਾਂ ਇਹ ਕਹਿ ਰਿਹਾ ਕਿ ਜਿਹੜਾ 200 ਬਿਲੀਅਨ ਡਾਲਰ ਅਸੀਂ ਕੈਨੇਡਾ ਦੀ ਸਿਕਿਉਰਿਟੀ ਤੇ ਖਰਚਦੇ ਹਾਂ, ਵੀ ਅਸੀਂ ਕਿਉਂ ਖਰਚ ਕਰੀਏ। ਉਹਨੇ ਤਾਂ ਇਹ ਵੀ ਕਹਿਤਾ ਕਿ ਜੇ ਅਸੀਂ ਇਹ ਖਰਚਾ ਬੰਦ ਕਰ ਦਈਏ ਫੇਰ trudeau ਸਾਹਿਬ ਤੁਸੀਂ ਕੀ ਕਰੋਗੇ, ਇੱਥੇ ਤੱਕ ਵੀ donald trump ਨੇ ਕਹਿਤਾ। ਪਰ ਜਿਹੜੇ ਮਾਹਰ ਨੇ ਉਹ ਇਹ ਮੰਨਦੇ ਨੇ ਕਿ ਕਰਨਾ ਸ਼ਾਇਦ Trump ਨੇ ਕੁਛ ਨਹੀਂ, ਪਰ Trump ਇੱਕ ਤਰੀਕੇ ਦੇ ਨਾਲ ਮਾਈਂਡ ਗੇਮ ਜਾਂ ਮਾਈਂਡ ਸੈਟਅਪ ਆਪਣਾ ਕਰ ਰਿਹਾ ਕਿ ਮੈਂ ਆਪਣੇ ਬਿਆਨਾਂ ਦੇ ਨਾਲ ਇਹਨਾਂ ਦੇਸ਼ਾਂ ਨੂੰ ਪਹਿਲਾਂ ਹੀ ਇੱਕ ਤਰੀਕੇ ਦੇ ਨਾਲ ਥੋੜਾ ਜਿਹਾ ਡਰਾਉਣ ਦੀ ਕੋਸ਼ਿਸ਼ ਆ ਵੀ ਮੇਰੇ ਨਾਲ ਪੰਗਾ ਨਹੀਂ ਲੈਣਾ ਤੁਸੀਂ।
ਜਾਂ ਮੈਂ ਇਦਾਂ ਦਾ ਕੁਝ ਕਰ ਸਕਦਾ, ਉਹ ਮਾਈਂਡ ਸੈਟ।
ਮਾਈਂਡ ਸੈਟ, ਹਾਂ, ਮਤਲਬ ਇੱਕ ਤਰੀਕੇ ਦੇ ਨਾਲ ਨਾ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਟੈਕਟਿਕਸ ਹੈਗਾ ਇਹ ਕਿ ਅਸੀਂ ਤੁਹਾਨੂੰ ਦਬਾ ਕੇ ਰੱਖਣਾ, ਪਰ ਇਹਨੂੰ ਇੱਕ ਹਲਕੇ 'ਚ ਵੀ ਨਹੀਂ ਲਿਆ ਜਾ ਸਕਦਾ ਵੀ ਜਿਹੜੀ ਕੈਨੇਡਾ ਦੇ ਲਈ ਉਹਨੇ ਗੱਲ ਕਹਿਤੀ ਆ।
ਬਿਲਕੁਲ।
ਤੇ ਆਉਣ ਵਾਲੇ ਦਿਨਾਂ 'ਚ ਇਹ ਵੀ ਹੋ ਸਕਦਾ ਕਿ ਹੁਣ Canada ਨੂੰ ਕਿਸੇ ਵੀ ਤਰੀਕੇ ਦੇ ਨਾਲ ਅਮਰੀਕਾ ਫਸਾ ਸਕਦਾ, ਜਾਂ ਫਾਈਨੈਂਸ਼ੀਅਲ ਐਡ ਹੈ ਜਿਹੜੀ ਉਹ ਘੱਟ ਵੱਧ ਕਰ ਸਕਦਾ, ਜਾਂ ਜਿਹੜੀ ਉਹ Canada ਦੇ ਨਾਲ ਵਪਾਰ ਹੋ ਰਹੇ ਨੇ ਉਹਨਾਂ ਤੇ ਕੁਝ ਘੱਟ ਵੱਧ ਕਰ ਸਕਦਾ, ਜਾਂ ਕੈਨੇਡੀਅਨ ਸਮਾਨ ਦੇ ਅਮਰੀਕਾ ਦੇ ਵਿੱਚ ਆ ਕੇ ਵਿਕਣ ਤੇ ਉਹ ਤੇ ਟੈਕਸ ਵੱਧ ਲਾ ਸਕਦਾ। ਸੋ ਇੱਕ ਇਸ ਤਰੀਕੇ ਦੇ ਨਾਲ ਆ। ਪਰ ਜੇ donald trump ਇਹ ਕਹਿ ਰਿਹਾ ਤਾਂ ਇਹ ਵੀ ਮੰਨ ਕੇ ਚੱਲਣਾ ਪਊਗਾ ਕਿ ਉਹਦੀ ਨਿਗਾਹ Canada ਤੇ ਵੀ ਹੈ, ਉਹਦੀ ਨਿਗਾਹ ਗ੍ਰੀਨਲੈਂਡ ਤੇ ਵੀ ਹੈ, ਕਿ ਇਹਨਾਂ ਨੂੰ ਮਿਲਾ ਕੇ ਉਹ ਚਾਹੁੰਦਾ Trump ਕਿ ਇੱਕ ਗ੍ਰੇਟ ਅਮਰੀਕਾ, ਗ੍ਰੇਟਰ ਅਮਰੀਕਾ ਬਣਾ ਦਿੱਤਾ ਜਾਵੇ ਕਿ ਜਿਹਦਾ ਵਿਸ਼ਾਲ ਦਾਇਰਾ ਹੋਵੇ ਤੇ ਦੋ ਦੇਸ਼ ਇਕੱਠੇ ਹੋ ਜਾਣ ਤੇ ਪਲੱਸ ਗ੍ਰੀਨਲੈਂਡ ਹੈ ਜਿਹੜਾ ਉਹ ਵੀ ਅਮਰੀਕਾ ਦਾ ਹਿੱਸਾ ਬਣ ਜਾਵੇ। ਗੱਲ ਇਹ ਹੈ ਕਿ ਹੁਣ ਜਿਹੜੇ ਦੂਸਰੇ ਦੇਸ਼ ਨੇ, Trudeau ਨੇ ਤਾਂ ਜਵਾਬ ਦਿੱਤਾ ਆ, ਡੈਨਮਾਰਕ ਵੀ ਜਵਾਬ ਇੱਕ ਤਰੀਕੇ ਨਾਲ ਉਹਨਾਂ ਨੇ ਸਹਿਜ ਦਾ ਦਿੱਤਾ, ਪਰ ਇਹ ਕੀ ਚੀਜ਼ਾਂ ਅੱਗੇ ਵਧਣਗੀਆਂ, ਕਿਸ ਤਰੀਕੇ ਨਾਲ ਜਾਣਗੀਆਂ, ਤੇ ਜੇ ਅਮਰੀਕਾ ਜਾਂ donald trump ਜਿਹੜੇ ਰਾਸ਼ਟਰਪਤੀ ਬਣ ਗਏ ਨੇ, 20 ਨੂੰ ਸਹੁੰ ਚੁੱਕ ਲੈਣਗੇ, ਜੋ ਆਪਣੇ ਸਹਿਯੋਗੀ ਦੇਸ਼ਾਂ ਦੇ ਨਾਲ ਇਦਾਂ ਕਰ ਸਕਦਾ ਹੈ, ਤਾਂ ਫਿਰ ਦੁਨੀਆ ਦੇ ਬਾਕੀ ਦੇਸ਼ਾਂ ਨੂੰ ਤਾਂ ਸੋਚ ਕੇ ਰਹਿਣਾ ਚਾਹੀਦਾ ਕਿ ਬਾਕੀਆਂ ਦੇ ਨਾਲ ਉਹ ਕਿਸ ਤਰੀਕੇ ਦਾ ਵਤੀਰਾ ਕਰੂਗਾ।